ਵਧੀਆ ਚਾਬੀ ਇੱਥੇ ਵੀ ਲਾਓ, ਇੱਥੇ ਮੇਰੇ ਹੀ ਲਾ ਦਿਓ। ਆ ਲਓ। ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ, ਸ਼੍ਰੀ ਅਨਵਰ ਅਲੀ ਡੀਐਸਪੀ ਸਾਹਿਬ ਨਿਹਾਲ ਸਿੰਘ ਵਾਲਾ ਦੀਆਂ ਹਦਾਇਤਾਂ ਅਨੁਸਾਰ ਕੱਲ ਮਿਤੀ 24/3/25 ਨੂੰ ਮੈਂ ਮੁੱਖ ਅਫਸਰ ਥਾਣਾ ਬੱਧਨੀ ਕਲਾਂ ਅਤੇ ਸ਼੍ਰੀ ਰਵੀ ਗੁਪਤਾ ਜੀ ਡਰੱਗ ਇੰਸਪੈਕਟਰ ਮੋਗਾ 2 ਵੱਲੋਂ ਸਾਂਝੇ ਤੌਰ ਤੇ ਹੈਰੀ ਮੈਡੀਕੋਜ਼ ਬੁੱਟਰ ਕਲਾਂ ਦੀ ਚੈਕਿੰਗ ਕੀਤੀ ਸੀ। ਚੈਕਿੰਗ ਦੌਰਾਨ ਜਿਹੜਾ ਉੱਥੇ ਅਮਰਜੀਤ ਸਿੰਘ ਹਾਜ਼ਰ ਮਿਲਿਆ। ਅਮਰਜੀਤ ਸਿੰਘ ਉਸੇ ਟਾਈਮ ਜਿਹੜਾ ਉਸ ਟਾਈਮ ਜਦੋਂ ਚੈੱਕ ਕੀਤਾ ਅਸੀਂ ਤੇ ਪ੍ਰੈਗਾਬਿਨ ਦੇ ਕੈਪਸੂਲਾਂ ਨੂੰ ਖੋਲ ਕੇ ਅੱਗੇ ਸੇਲ ਕਰਨ ਦੀ ਤਿਆਰੀ ਵਿੱਚ ਸੀਗਾ ਤੇ ਉਹਦੇ ਕੋਲੋਂ ਅਸੀਂ 150 ਕੈਪਸੂਲ ਪ੍ਰੈਗਾਬਿਨ ਦੇ ਬਰਾਮਦ ਕੀਤੇ ਔਰ 125 ਪੱਤੇ ਜਿਹੜੇ ਉਹਦੇ ਕੋਲੋਂ ਖਾਲੀ ਪ੍ਰੈਗਾਬਿਨ ਦੇ ਮਿਲੇ ਆ, ਜਿਨ੍ਹਾਂ ਦੀ ਕਿ 10 ਦੇ ਇੱਕ ਪੱਤਾ ਹੁੰਦਾ ਹੈ ਤੇ 1250 ਕੈਪਸੂਲਾਂ ਦੇ 125 ਪੱਤੇ ਬਣਦੇ ਆ। ਇਹਦਾ ਮਤਲਬ ਇਹ ਹੈ ਵੀ 1250 ਕੈਪਸੂਲ ਹੋਰ ਵੇਚ ਚੁੱਕਾ ਸੀ। ਤੇ ਜਿਹੜਾ ਲਾਇਸੈਂਸ ਹੋਲਡਰ ਹਰਵਿੰਦਰ ਸਿੰਘ ਹੈ, ਉਹ ਮੌਕਾ ਪਰ ਮੌਜੂਦ ਨਹੀਂ ਸੀ, ਨਾ ਹੀ ਫਾਰਮਾਸਿਸਟ ਜਿਹੜੀ ਲੜਕੀ ਹੈ ਉੱਥੇ ਉਹ ਮੌਜੂਦ ਸੀ। ਇਸ ਕਰਕੇ ਜਿਹੜੇ ਕੈਪਸੂਲ ਬਰਾਮਦ ਹੋਏ ਆ, ਉਹਨਾਂ ਸੰਬੰਧੀ ਅਸੀਂ ਮੁਕੱਦਮਾ ਨੰਬਰ 34 223 ਬੀਐਨਐਸ ਥਾਣਾ ਬੱਧਨੀ ਕਲਾਂ ਦਰਜ ਕੀਤਾ ਹੈ ਤੇ ਲਾਇਸੈਂਸ ਹੋਲਡਰ ਵੱਲੋਂ ਲਾਇਸੈਂਸ ਦੀਆਂ ਹਦਾਇਤਾਂ ਦੀ ਪਾਲਣਾ ਨਾ ਕੀਤੇ ਜਾਣ ਕਾਰਨ ਡਰੱਗ ਇੰਸਪੈਕਟਰ ਵੱਲੋਂ ਜਿਹੜਾ ਮੈਡੀਕਲ ਸਟੋਰ ਹੈ, ਉਹਨੂੰ ਸੀਲ ਕੀਤਾ ਗਿਆ। ਵਧੀਆ ਚਾਬੀ ਇੱਥੇ ਵੀ ਲਾਓ, ਇੱਥੇ ਮੇਰੇ ਹੀ ਲਾ ਦਿਓ। ਆ ਲਓ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ, ਸ਼੍ਰੀ ਅਨਵਰ ਅਲੀ ਡੀਐਸਪੀ ਸਾਹਿਬ ਨਿਹਾਲ ਸਿੰਘ ਵਾਲਾ ਦੀਆਂ ਹਦਾਇਤਾਂ ਅਨੁਸਾਰ ਕੱਲ ਮਿਤੀ 24/3/25 ਨੂੰ ਮੈਂ ਮੁੱਖ ਅਫਸਰ ਥਾਣਾ ਬੱਧਨੀ ਕਲਾਂ ਅਤੇ ਸ਼੍ਰੀ ਰਵੀ ਗੁਪਤਾ ਜੀ ਡਰੱਗ ਇੰਸਪੈਕਟਰ ਮੋਗਾ 2 ਵੱਲੋਂ ਸਾਂਝੇ ਤੌਰ ਤੇ ਹੈਰੀ ਮੈਡੀਕੋਜ਼ ਬੁੱਟਰ ਕਲਾਂ ਦੀ ਚੈਕਿੰਗ ਕੀਤੀ ਸੀ। ਚੈਕਿੰਗ ਦੌਰਾਨ ਜਿਹੜਾ ਉੱਥੇ ਅਮਰਜੀਤ ਸਿੰਘ ਹਾਜ਼ਰ ਮਿਲਿਆ। ਅਮਰਜੀਤ ਸਿੰਘ ਉਸੇ ਟਾਈਮ ਜਿਹੜਾ ਉਸ ਟਾਈਮ ਜਦੋਂ ਚੈੱਕ ਕੀਤਾ ਅਸੀਂ ਤੇ ਪ੍ਰੈਗਾਬਿਨ ਦੇ ਕੈਪਸੂਲਾਂ ਨੂੰ ਖੋਲ ਕੇ ਅੱਗੇ ਸੇਲ ਕਰਨ ਦੀ ਤਿਆਰੀ ਵਿੱਚ ਸੀਗਾ ਤੇ ਉਹਦੇ ਕੋਲੋਂ ਅਸੀਂ 150 ਕੈਪਸੂਲ ਪ੍ਰੈਗਾਬਿਲ ਦੇ ਬਰਾਮਦ ਕੀਤੇ ਔਰ 125 ਪੱਤੇ ਜਿਹੜੇ ਉਹਦੇ ਕੋਲੋਂ ਖਾਲੀ ਪ੍ਰੈਗਾਬਿਲ ਦੇ ਮਿਲੇ ਆ, ਜਿਨ੍ਹਾਂ ਦੀ ਕਿ 10 ਦੇ ਇੱਕ ਪੱਤਾ ਹੁੰਦਾ ਹੈ ਤੇ 1250 ਕੈਪਸੂਲਾਂ ਦੇ 125 ਪੱਤੇ ਬਣਦੇ ਆ। ਇਹਦਾ ਮਤਲਬ ਇਹ ਵੀ 1250 ਕੈਪਸੂਲ ਹੋਰ ਵੇਚ ਚੁੱਕਾ ਸੀ। ਤੇ ਜਿਹੜਾ ਲਾਇਸੈਂਸ ਹੋਲਡਰ ਹਰਵਿੰਦਰ ਸਿੰਘ ਹੈ, ਉਹ ਮੌਕਾ ਪਰ ਮੌਜੂਦ ਨਹੀਂ ਸੀ, ਨਾ ਹੀ ਫਾਰਮਾਸਿਸਟ ਜਿਹੜੀ ਲੜਕੀ ਹੈ ਉੱਥੇ ਉਹ ਮੌਜੂਦ ਸੀ। ਇਸ ਕਰਕੇ ਜਿਹੜੇ ਕੈਪਸੂਲ ਬਰਾਮਦ ਹੋਏ ਆ, ਉਹਨਾਂ ਸੰਬੰਧੀ ਅਸੀਂ ਮੁਕੱਦਮਾ ਨੰਬਰ 34 223 ਬੀਐਨਐਸ ਥਾਣਾ ਬੱਧਨੀ ਕਲਾਂ ਦਰਜ ਕੀਤਾ ਹੈ ਤੇ ਲਾਇਸੈਂਸ ਹੋਲਡਰ ਵੱਲੋਂ ਲਾਇਸੈਂਸ ਦੀਆਂ ਹਦਾਇਤਾਂ ਦੀ ਪਾਲਣਾ ਨਾ ਕੀਤੇ ਜਾਣ ਕਾਰਨ ਡਰੱਗ ਇੰਸਪੈਕਟਰ ਵੱਲੋਂ ਜਿਹੜਾ ਮੈਡੀਕਲ ਸਟੋਰ ਹੈ, ਉਹਨੂੰ ਸੀਲ ਕੀਤਾ ਗਿਆ।